ਅੱਜ ਜਲੰਧਰ ਦੇ ਗੋਰਾਇਆ ਵਿਖੇ ਪੈਂਦੇ ਪਿੰਡ ਅੱਟਾ ਦੇ ਰਹਿਣ ਵਾਲੇ ਨੌਜਵਾਨ ਨੂੰ ਮੁੰਬਈ ਪੁਲਿਸ ਵੱਲੋਂ ਇੱਕ ਚੋਰੀ ਦੇ ਕੇਸ ਵਿੱਚ ਅਰੈਸਟ ਕੀਤਾ ਗਿਆ। ਸ਼ਿਕਾਇਤਕਰਤਾ ਦੇ ਦੱਸਣ ਮੁਤਾਬਿਕ ਇਹ ਜੋ ਨੌਜਵਾਨ ਪਿੰਡ ਅੱਟਾ ਦਾ ਰਹਿਣ ਵਾਲਾ ਹੈ, ਇਹਦੇ ਵੱਲੋਂ ਮੁੰਬਈ ਦੇ ਇੱਕ ਹਸਪੀਟਲ ਵਿੱਚ ਇੱਕ ਡਾਇਮੰਡ ਦੀ ਮੁੰਦਰੀ ਚੋਰੀ ਕਰ ਲਈ ਗਈ, ਜਿਸ ਬਾਰੇ ਉਹਨਾਂ ਵੱਲੋਂ ਮੁੰਬਈ ਵਿਖੇ ਚੋਰੀ ਦੀ ਸ਼ਿਕਾਇਤ ਦਰਜ ਕਰਵਾਈ ਗਈ ਤੇ ਅੱਜ ਮੁੰਬਈ ਪੁਲਿਸ ਵੱਲੋਂ ਕਾਫੀ ਮੁਸ਼ੱਕਤ ਨਾਲ ਪਿੰਡ ਅੱਟਾ ਦੇ ਨੌਜਵਾਨ ਨੂੰ ਕਾਬੂ ਕੀਤਾ ਗਿਆ ਅਤੇ ਨਾਲ ਮੁੰਬਈ ਲਿਜਾਇਆ ਗਿਆ।
ਭਾਜੀ, ਕੀ ਨਾਮ ਤੁਹਾਡਾ, ਕਿੱਥੋਂ ਆਏ ਤੇ ਕੀ ਮਾਮਲਾ ਤੁਸੀਂ ਅੱਜ ਗੁਰਾਇਆ ਥਾਣੇ 'ਚ ਪਹੁੰਚੇ?
ਮੇਰਾ ਨਾਮ ਯੁਵਰਾਜ ਸਿੰਘ ਤੂਰ ਆ ਤੇ ਇੱਦਾਂ ਸੀਗਾ ਕਿ ਮੈਡਮ ਸਾਡੇ ਹੋਸਪਿਟਲ ਬੰਬੇ ਐਡਮਿਟ ਨੇ, ਕਾਫੀ ਕ੍ਰਿਟੀਕਲ ਸਟੇਜ ਹੈ। ਮੈਂ ਵੀ ਬਿਮਾਰ ਸੀਗਾ, ਮੈਂ ਵੀ ਹੋਸਪਿਟਲ ਦੇ ਵਿੱਚ ਹੀ ਸੀਗਾ, ਕਾਫੀ ਤਬੀਅਤ ਮੇਰੀ ਖਰਾਬ ਸੀਗੀ। ਇਹ ਬੰਦਾ ਬੰਬੇ ਆਇਆ, ਜਿੱਥੇ ਹੋਸਪਿਟਲ 'ਚ ਐਡਮਿਟ ਸੀਗਾ ਮੈਂ ਵੀ ਉੱਥੇ, ਇਹ ਬੰਦਾ ਉੱਥੇ ਆਇਆ, ਚਲੋ ਜਾਣਕਾਰ ਸੀਗਾ, ਆਇਆ ਤਾਂ ਮਿਲਿਆ। ਇਸ ਬੰਦੇ ਨੇ ਕੀ ਕੀਤਾ, 31 ਦੀ ਰਾਤ ਨੂੰ ਨਾ ਜੀ ਸਾਡੇ ਉੱਥੇ ਮਿਲਦਾ ਆ ਇਹ ਬੰਦਾ ਤੇ ਮਤਲਬ ਡਿਨਰ ਕਰਦਾ ਆ। ਅਸੀਂ ਹੋਸਪਿਟਲ ਦੇ ਵਿੱਚੋਂ ਜਿੱਦਾਂ ਆਏ ਤੇ ਇਹ ਵੀ ਨਾਲ ਆ ਗਿਆ। ਉਸ ਤੋਂ ਬਾਅਦ ਇਹ ਇਨਸਾਨ ਨਾ ਇੱਕ ਡਾਇਮੰਡ ਦੀ ਰਿੰਗ ਵੇਖਦਾ ਹੈ, ਜਿਹੜੇ ਮੈਡਮ ਸੀਗੇ ਨਾਲ ਮੇਰੇ, ਉਹਨਾਂ ਦੀ ਇਹਨੇ ਡਾਇਮੰਡ ਰਿੰਗ ਦੇਖੀ ਤੇ ਇਹਨੂੰ ਪਤਾ ਲੱਗਿਆ ਵੀ ਇਹ ਕਾਫੀ ਕੋਸਟਲੀ ਹੈ। ਇਹਨੇ ਕੀ ਕੀਤਾ, ਉਹਨਾਂ ਦੇ ਪਰਸ ਦੇ ਵਿੱਚੋਂ ਡਾਇਮੰਡ ਵਾਲੀ ਰਿੰਗ ਕੱਢ ਲਈ। ਡਾਇਮੰਡ ਦੀ ਰਿੰਗ ਕੱਢ ਕੇ ਜਿੱਥੇ ਤਾਂ ਬੰਦਾ ਇਹ ਮਿੰਨਤਾਂ ਕਰਕੇ ਬੰਬੇ ਪਹੁੰਚਿਆ, ਬਟ ਡਾਇਮੰਡ the ring ਕੱਢਣ ਤੋਂ ਬਾਅਦ ਇਹ ਬੰਦਾ ਤਾਂ ਜੀ ਝੂਠ ਬੋਲ ਕੇ ਉੱਥੋਂ ਦਬਾ ਦਬ ਨਿਕਲਣ ਦੀ ਕੀਤੀ, ਇਹ ਤਾਂ ਜੀ ਗੁਰਾਇਆ ਪਹੁੰਚ ਗਿਆ। ਜਦੋਂ ਉੱਥੇ ਪਰਸ ਦੀ ਤਲਾਸ਼ੀ ਲਈ ਗਈ ਤਾਂ ਵੇਖਿਆ ਤਾਂ ਉਹਦੇ ਵਿੱਚ ਰਿੰਗ ਹੈ ਹੀ ਨਹੀਂ ਉਹਨਾਂ ਦੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਇੱਦਾਂ ਇੱਦਾਂ ਤੇਰੇ ਨਾਲ ਮੁੰਡਾ ਸੀਗਾ, ਵੀ ਇਹ ਕੀ ਹੋਇਆ ਇਹ ਵੀ ਸਾਡੀ ਰਿੰਗ। ਜਦੋਂ ਉਹਨਾਂ ਨੇ ਜੀ ਫੁਟੇਜ ਦੇਖੀਆਂ, ਸਾਰਾ ਕੁਝ ਦੇਖਿਆ ਤੇ ਇਹਨੇ ਉਹਨਾਂ ਦੀ ਰਿੰਗ ਚੋਰੀ ਕੀਤੀ ਹੋਈ। ਸੋ ਫਿਰ ਉਹਨਾਂ ਨੇ ਨਾਲ ਦੀ ਨਾਲ ਹੀ ਜੀ ਮੁੰਬਈ ਵਾਸੀ ਦੇ ਵਿੱਚ ਕੰਪਲੇਂਟ ਕਰਕੇ ਪੁਲਿਸ ਤੇ ਉਹਨਾਂ ਨੇ ਐਕਸ਼ਨ ਲਿਆ। ਹੁਣ ਇਸ ਬੰਦੇ ਨੂੰ ਉਹਨਾਂ ਨੇ ਅੱਜ ਅਰੈਸਟ ਕਰ ਲਿਆ। ਇਹ ਕਾਫੀ ਭੱਜਿਆ, ਬੜੀ ਮੁਸ਼ੱਕਤ ਦੇ ਨਾਲ ਇਹਨੂੰ ਅਰੈਸਟ ਕੀਤਾ ਗਿਆ।
ਕੀ ਨਾਮ ਕੀ ਹੈ?
ਇਹਦਾ ਨਾਮ ਹੈਗਾ ਸਤਿੰਦਰ ਸੱਤੀ, ਇਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਰਣਜੀਤ ਸਿੰਘ। ਸੁਣਨ ਦੇ ਵਿੱਚ ਆਇਆ ਵੀ ਫਤਿਹਗੜ੍ਹ ਦੇ ਵਿੱਚ ਇੱਕ ਗੱਡੀ ਚਾਕੂ ਰੱਖ ਕੇ ਨੇ ਖੋਹੀ ਹੈ ਤੇ ਇਹਦਾ ਰਿਕਾਰਡ ਬੜਾ ਮਤਲਬ ਮਾੜਾ ਹੀ ਨਿਕਲਿਆ। 6 FIRਾਂ ਨਿਕਲੀਆਂ।
ਕਿੱਥੇ ਦਾ ਰਹਿਣ ਵਾਲਾ ਇਹ ਗੁਰਾਇਆ ਦਾ?
ਇਹ ਗੁਰਾਇਆਂ ਦੇ ਵਿੱਚ ਅੱਟਾ ਜਗ੍ਹਾ ਆ ਕੋਈ, ਉਸ ਜਗ੍ਹਾ ਦੇ ਵਿੱਚ ਰਹਿਣ ਵਾਲਾ ਆ।
ਤੇ ਉਹ ਜਿਹੜੀ ਡਾਇਮੰਡ ਰਿੰਗ ਸੀਗੀ, ਇਹਨੇ ਕਿੱਥੋਂ ਚੋਰੀ ਕੀਤੀ ਸੀਗੀ ਜੀ?
ਬੰਬੇ ਤੋਂ।
ਹਸਪੀਟਲ ਦੇ ਵਿੱਚੋਂ?
ਹਾਂਜੀ।
ਅੱਛਾ ਜੀ, ਤੇ ਉਹ ਕਿੰਨੇ ਕੁ ਉਹਦੀ ਅਮਾਉਂਟ ਕਿੰਨੀ ਕੁ ਦੀ ਸੀਗੀ?
ਕਾਫੀ ਐਕਸਪੈਂਸਿਵ ਡਾਇਮੰਡ ਦੀ ਕੀਮਤ ਹੁੰਦੀ ਹੈ, ਹਨਾ।
ਹਾਂਜੀ।
ਤਾਂ ਉਹਦੇ ਵਿੱਚ ਮੈਨੂੰ ਵੀ ਇਦਾਂ ਹੋ ਗਿਆ ਕਿਉਂਕਿ ਮੇਰੇ ਨਾਲ ਗਿਆ ਤਾਂ ਵੀ ਮੈਂ ਵੀ ਇੱਕ ਵਾਰ ਤਾਂ ਉਹ ਲੱਗਾ, ਬਟ ਜਦੋਂ ਫੁਟੇਜ ਚੈੱਕ ਕੀਤੀਆਂ ਤੇ ਬੰਦਾ ਚੋਰ ਨਿਕਲਿਆ।
ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਹੋਇਆ ਸਾਰਾ?
ਹਾਂਜੀ।
ਤੇ ਇਹ ਤੁਸੀਂ FIR ਜਦੋਂ ਕਰਾਈ ਹੈਗੀ ਆ ਉੱਥੇ, ਉਹਦੇ ਵਿੱਚ ਤੁਸੀਂ ਡਾਇਮੰਡ ਰਿੰਗ ਤੋਂ ਇਲਾਵਾ ਕਹਿੰਦੇ ਵੀ ਕੈਸ਼ ਵਗੈਰਾ ਵੀ ਕੋਈ ਸੀ?
ਉਹ ਇਹਨੇ ਮੇਰਾ ਇੱਕ ਵਾਰੀ ਦਿੱਲੀ ਗਿਆ ਸੀ, ਮੈਂ ਆਪਣਾ ਚੈੱਕਅਪ ਲਈ ਗਿਆ ਹੋਇਆ ਸੀਗਾ ਦਿੱਲੀ, ਤਾਂ ਇਸ ਬੰਦੇ ਨੇ ਗੱਡੀ ਦੇ ਵਿੱਚ ਮੇਰੇ ਬੈਗ ਵਿੱਚੋਂ ਪੈਸੇ ਮਤਲਬ ਕੱਢ ਲਏ ਇਹਨੇ। ਤਾਂ ਜਿੱਦਾਂ ਹੀ ਮੈਂ ਬੈਗ ਚੈੱਕ ਕੀਤਾ, ਮੈਂ ਦੇਖਿਆ ਕਿ ਮੇਰੇ ਨਾ ਮਤਲਬ ਪੈਸੇ ਨਹੀਂ ਹੈਗੇ। ਤਾਂ ਦੇਖਿਆ ਪਹਿਲਾਂ ਤੇ ਬੰਦਾ ਕਹਿ ਰਿਹਾ ਸੀ ਕਿ ਮੇਰੇ ਕੋਲ ਪੈਸਾ ਵੀ ਨਹੀਂ ਹੈਗਾ, ਮੁੜ ਕੇ ਇਹ ਬੰਦਾ ਕੜਕਣੇ ਕੜਕਣੇ ਨੋਟ ਜੇਬ ਚੋਂ ਕੱਢਣ ਲੱਗ ਪਿਆ। ਫਿਰ ਦਿਮਾਗ 'ਚ ਆਇਆ ਵੀ ਇਹ ਤਾਂ ਪਹਿਲੇ ਇਹਦੇ ਕੋਲ ਪੈਸੇ ਹੀ ਨਹੀਂ ਸੀਗੇ, ਹੁਣ ਇੱਕੋ ਦਮ ਕਿੱਧਰੋਂ ਆ ਗਏ? ਮਤਲਬ ਨਾਲ ਰਹਿ ਕੇ ਵੀ ਬੰਦੇ ਦੇ।
ਤੁਸੀਂ ਵੀ FIR ਕਰਵਾਈ ਹੈ ਕੋਈ ਉਹ ਜਿਹੜੇ ਤੁਹਾਡੇ ਚੋਰੀ ਕੀਤੇ ਸੀ ਪੈਸੇ?
ਹਾਂਜੀ, ਅਸੀਂ ਕੰਪਲੇਂਟ ਦਿੱਤੀ ਹੈ, ਕਿਉਂਕਿ ਉਸ ਤੋਂ ਬਾਅਦ ਜਦੋਂ ਇਹਦੇ ਤੇ FIR ਹੋ ਗਈ, ਇਹ ਜਾਨ ਦੀਆਂ ਧਮਕੀਆਂ ਦੇਣ ਲੱਗ ਪਿਆ ਮੈਨੂੰ। ਕਦੀ ਮੈਨੂੰ ਪਿਸਟਲਾਂ ਦੀਆਂ ਫੋਟੋਆਂ ਭੇਜਣ ਲੱਗ ਪਿਆ, ਕੁਝ ਉੱਦਾਂ ਬਿਮਾਰ ਸੀਗਾ ਤਾਂ ਕੁਝ ਇਹ ਮੈਨੂੰ ਕਦੀ ਪਿਸਟਲ ਦੀਆਂ ਫੋਟੋਆਂ, ਕਦੀ ਮੈਨੂੰ ਕਿਸੇ ਪੋਲੀਟੀਕਲ ਆਦਮੀ ਦੀ ਫੋਟੋ ਭੇਜ ਕੇ ਡਿਲੀਟ ਮਾਰ ਦਿੰਦਾ ਸੀਗਾ ਤੇ ਧਮਕੀਆਂ, ਮੈਨੂੰ ਮੈਸੇਜ ਲਿਖ ਰਿਹਾ, ਬੇਟੇ ਆ ਜਾ, ਬੇਟੇ ਉਡਾ ਦਿਆਂਗਾ, ਉਹ ਮੁੰਡੇ ਉਹ ਵੈਪਨ ਚੱਕ ਲਓ, ਤੂਰ ਦਾ ਕੰਡਾ ਕੱਢ, ਮਤਲਬ ਇਦਾਂ ਥ੍ਰੈਟ ਕੀਤਾ ਇਹਨੇ।
ਥ੍ਰੈਟ ਕਰ ਰਿਹਾ। ਇਹਦੇ ਤੇ ਬੇਲ ਤੇ ਵੀ ਆਇਆ ਹੋਇਆ ਜਿਹੜੇ FIR ਹੋਈਆਂ ਕਿਸੇ ਦੇ ਵਿੱਚ?
ਹਾਂਜੀ, ਜਿਹੜੀ ਉਹ ਫਤਿਹਗੜ੍ਹ ਵਾਲੀ ਹੈ, CIA staff ਨੇ ਚੱਕ ਲਈ, ਉਹਦੇ ਤੇ ਬੇਲ ਤੇ ਆ। ਇੱਕ ਸੁਣਨ ਦੇ ਵਿੱਚ ਹੁਣ ਇੱਥੋਂ ਪਤਾ ਲੱਗਾ ਹੈ ਕਿ 5 ਤਰੀਕ ਨੂੰ ਇੱਕ ਬੇਲ ਹੋਰ ਸੀਗੀ, ਉਹ ਅਗਲੇ ਮਹੀਨੇ ਦੀ ਫਿਰ ਡੇਟ ਪੈ ਗਈ। ਮਤਲਬ ਟੋਟਲ 4 ਤੋਂ 5 ਮੁਕੱਦਮੇ ਚੱਲ ਰਹੇ ਆ।
ਰਿਜੈਕਟ ਹੋਈ ਆ ਉਹਦੇ? ਹੁਣ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹ ਕਰ ਰਹੇ ਆ ਵੀ ਇੱਕ ਤਾਂ ਸਾਡੀ ਰਿੰਗ ਉਹਨਾਂ ਦੀ ਹੈ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਵਾਪਸ, ਕਿਉਂਕਿ ਉਹਦੇ ਕਰਕੇ ਅਸੀਂ ਵੀ ਸ਼ੱਕ ਦੇ ਦਾਇਰੇ ਬਿਨਾਂ ਗੱਲ ਤੋਂ ਹੀ ਉਹ ਬਣ ਜਾਂਦੇ ਹਾਂ, ਕਿਉਂਕਿ ਜੇ ਕੋਈ ਬੰਦਾ ਨਾਲ ਹੋਵੇ ਤਾਂ ਬੰਦਾ ਸੋਚਦਾ ਹੀ ਹੈ ਕਿ ਇਹ ਬੰਦੇ ਗਲਤ ਆ।
ਰਿਕਵਰੀ ਨਹੀਂ ਹੋਈ ਡਾਇਮੰਡ ਰਿੰਗ ਦੀ ਹਲੇ?
ਰਿਕਵਰੀ ਇਹਦੇ ਡੈਡੀ ਰਿੰਗ ਲੈ ਕੇ ਆਏ ਸੀਗੇ, ਬਟ ਉਹ ਦੇਖਣ ਦੇ ਵਿੱਚ ਇੱਦਾਂ ਲੱਗਦਾ ਸੀ ਕਿ ਉਹ ਰਿੰਗ ਕਾਪੀ ਬਣਾਈ ਗਈ ਹੈ,
ਹਾਂਜੀ। ਹੈਗੀ ਓਰੀਜਨਲ ਸੀਗੀ ਜਾਂ ਉਹ ਡੁਪਲੀਕੇਟ ਸੀਗੀ?
ਉਹ ਡੁਪਲੀਕੇਟ ਲੱਗ ਰਹੀ ਸੀ। ਬਟ ਇਹ ਪ੍ਰੂਫ ਹੋ ਗਿਆ ਉਸ ਚੀਜ਼ ਤੋਂ ਕਿ ਚੋਰ ਇਹੀ ਨੇ। ਕਿਉਂ ਅਗਰ ਇਹਨਾਂ ਨੇ ਨਾ ਹੁੰਦੀ ਤਾਂ ਫਿਰ ਕੁਝ ਲੈ ਕੇ ਹੀ ਨਾ ਆਉਂਦੇ, ਕਿਉਂਕਿ ਉਹ ਮਹਿੰਗੀ ਸੀ, ਮੈਨੂੰ ਲੱਗਦਾ ਵੀ ਉਹ ਹੋਰ ਦੂਜੀ ਇਹਨਾਂ ਨੇ ਕਿਤੇ ਸਸਤੀ ਸੁਸਤੀ ਬਣਾ ਕੇ ਕੋਈ ਉਹ ਕੀਤਾ।
ਫਿਰ ਵੀ ਕੋਈ ਰਫਲੀ ਆਈਡੀਆ ਜਿਹਾ ਹੋਊਗਾ ਉਹਦਾ, ਕਿੰਨੇ ਕੁ ਦੀ ਰਿੰਗ ਹੋਊਗੀ ਡਾਇਮੰਡ ਰਿੰਗ?
15 ਤੋਂ 20 ਲੱਖ ਦੀ ਸੀ।
ਇੱਥੇ ਮਤਲਬ ਟੋਟਲ ਹੁਣ 6 FIR?
ਹਾਂਜੀ।
ਸਾਰੀਆਂ ਫਰਾਡ ਦੀਆਂ ਹੀ ਆ ਜਾਂ ਕੁਛ ਹੋਰ ਵੀ ਹੈਗੀਆਂ?
ਕਿਸੇ ਤੋਂ ਗੱਡੀ ਖੋਹਣ ਦੀ ਹੈ, ਕੋਈ ਫਰੋਡ ਦੀ ਹੈ, ਕੋਈ।
ਠੀਕ।